Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਜਨਮ ਦਿਨ ਵਾਲੇ ਦਿਨ ਹੀ ਸ਼੍ਰੀ ਹਰਵੰਤ ਮਹਾਜਨ ਜੀ ਨੂੰ ਮਿਲਿਆ ਸਪੈਸ਼ਲ ਤੋਹਫਾ। Lions ਕਲੱਬ ਬਟਾਲਾ ਪ੍ਰਿੰਸ ਦੇ ਨੌਵੀਂ ਵਾਰੀ ਵੀ ਪ੍ਰਧਾਨ ਹੋਣਗੇ ਮੌਜੂਦਾ ਪ੍ਰਧਾਨ ਸ਼੍ਰੀ ਹਰਵੰਤ ਮਹਾਜਨ। ਅੱਜ ਸਥਾਨਕ ਬਟਾਲਾ ਕਲੱਬ ਵਿਖੇ ਬਟਾਲਾ ਦੀਆਂ ਸਾਰੀਆਂ ਲਾਇਨਸ ਕਲੱਬਾਂ ਵੱਲੋਂ ਮਨਾਇਆ ਗਿਆ ਐਮਜੀਐਫ ਲਾਇਨ ਸ਼੍ਰੀ ਹਰਵੰਤ ਮਹਾਜਨ ਜੀ ਦਾ ਜਨਮ ਦਿਨ। ਆਉਣ ਵਾਲੇ ਸੈਸ਼ਨ 2025-26 'ਚ ਬਣਨ ਵਾਲੇ ਗਵਰਨਰ ਸ਼੍ਰੀ ਵੀਐਮ ਗੋਇਲ ਜੀ ਦੀ ਅਗਵਾਈ ਹੇਠ ਸਾਰੇ ਮੈਂਬਰਾਂ ਵੱਲੋਂ ਸ਼੍ਰੀ ਹਰਵੰਤ ਮਹਾਜਨ ਜੀ ਨੂੰ ਫੁੱਲਾਂ ਦੇ ਹਾਰ ਅਤੇ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ। ਜੀਐਮਟੀ ਕੋਆਰਡੀਨੇਟਰ ਸ਼੍ਰੀ ਰਜੀਵ ਵਿਗ ਜੀ ਵੱਲੋਂ ਐਮਜੀਐਫ ਲਾਇਨ ਹਰਵੰਤ ਮਹਾਜਨ ਜੀ ਨੂੰ ਨੌਵੀਂ ਵਾਰ ਪ੍ਰਧਾਨ ਬਣਨ ਤੇ ਲਾਇਨ ਪਿੰਨ ਲਗਾ ਕੇ ਸਨਮਾਨਿਤ ਕੀਤਾ ਅਤੇ ਉਹਨਾਂ ਦੇ ਨਾਲ ਹੀ ਸੈਕਟਰੀ ਵਿਕਰਮ ਚੋਪੜਾ ਅਤੇ ਪੀਆਰਓ ਅਜੇ ਚੋਪੜਾ ਜੀ ਨੂੰ ਵੀ ਪਿੰਨ ਲਗਾ ਕੇ ਸਨਮਾਨਿਤ ਕੀਤਾ ਗਿਆ। ਅੱਜ ਬਟਾਲਾ ਦੀਆਂ ਸਾਰੀਆਂ ਲਾਇਨਸ ਕਲੱਬਾਂ ਅਤੇ ਨੀਂਹ ਵੈਲਫੇਅਰ ਸੁਸਾਇਟੀ ਦੇ ਪਰਿਵਾਰ ਨੇ ਸ਼੍ਰੀ ਹਰਵੰਤ ਮਹਾਜਨ ਜੀ ਦਾ ਤਾਲੀਆਂ ਦੀ ਗੜਗੜਾਹਟ ਵਿੱਚ ਜਨਮ ਦਿਨ ਦਾ ਕੇਕ ਕੱਟਿਆ। ਹਰ ਇੱਕ ਮੈਂਬਰ ਵੱਲੋਂ ਸ਼੍ਰੀ ਹਰਵੰਤ ਮਹਾਜਨ ਜੀ ਦਾ ਮੂੰਹ ਮਿੱਠਾ ਕਰਵਾ ਕੇ ਜਿੱਥੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ, ਉੱਥੇ ਨਾਲ ਹੀ ਨੌਵੀਂ ਵਾਰ ਪ੍ਰਧਾਨ ਬਣਨ ਦੇ ਸ਼ੁਭ ਕਾਮਨਾਵਾਂ ਦਿੱਤੀਆਂ। ਸ਼੍ਰੀ ਵੀਐਮ ਗੋਇਲ ਜੀ ਨੇ ਕਿਹਾ ਕਿ ਜਿੱਥੇ ਮੈਂ ਹਰਵੰਤ ਮਹਾਜਨ ਜੀ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਹਾਂ, ਉੱਥੇ ਨਾਲ ਹੀ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸ਼੍ਰੀ ਹਰਵੰਤ ਮਹਾਜਨ ਜੀ ਨੂੰ ਉਹਨਾਂ ਦੀ ਲੀਡਰਸ਼ਿਪ ਦੇਖਦੇ ਹੋਇਆਂ ਉਹਨਾਂ ਦੀ ਕਲੱਬ ਵੱਲੋਂ ਉਹਨਾਂ ਨੂੰ ਨੌਵੀਂ ਵਾਰ ਪ੍ਰਧਾਨ ਚੁਣਿਆ ਗਿਆ ਹੈ। Lions ਕਲੱਬ ਸੇਵਾ ਸਫਾਇਰ ਨੀਂਹ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਅਤੇ ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਗ ਜੀ ਨੇ ਕਿਹਾ ਕਿ ਮੈਂ ਸ਼੍ਰੀ ਹਰਵੰਤ ਮਹਾਜਨ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਮੈਂ ਆਸ ਕਰਦਾ ਹਾਂ ਕਿ ਸ਼੍ਰੀ ਹਰਵੰਤ ਮਹਾਜਨ ਜੀ ਪਹਿਲਾਂ ਨਾਲੋਂ ਵੀ ਵੱਧ ਚੜ੍ਹ ਕੇ ਸੇਵਾ ਦੇ ਕੰਮ ਵਿੱਚ ਹਿੱਸਾ ਲੈਣਗੇ ਅਤੇ ਲਾਇਨਿਜ਼ਮ ਦਾ ਨਾਂ ਹੋਰ ਵੀ ਉੱਚਾ ਲੈ ਕੇ ਜਾਣਗੇ। ਸ਼੍ਰੀ ਹਰਵੰਤ ਮਹਾਜਨ ਜੀ ਨੇ ਕਿਹਾ ਕਿ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮੇਰਾ ਜਨਮ ਦਿਨ ਨੂੰ ਬਹੁਤ ਹੀ ਸਪੈਸ਼ਲ ਬਣਾਇਆ ਹੈ ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਆਪਣੀ ਕਲੱਬ ਲਾਇਨਸ ਕਲੱਬ ਬਟਾਲਾ ਪ੍ਰਿੰਸ ਦਾ, ਜਿਨ੍ਹਾਂ ਨੇ ਮੈਨੂੰ ਫਿਰ ਤੋਂ ਪ੍ਰਧਾਨ ਬਣਾ ਕੇ ਇੰਨਾ ਮਾਣ ਬਖਸ਼ਿਆ ਹੈ। ਮੈਂ ਵਾਅਦਾ ਕਰਦਾ ਹਾਂ ਹਰ ਇੱਕ ਮੈਂਬਰ ਨਾਲ ਮੈਂ ਪਹਿਲਾਂ ਨਾਲੋਂ ਵੀ ਵੱਧ ਚੜ੍ਹ ਕੇ ਸੇਵਾ ਦੇ ਕੰਮ ਕਰਾਂਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕੋਈ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਬਟਾਲੇ ਦੀਆਂ ਸਾਰੀਆਂ ਹੀ ਲਾਇਨਸ ਕਲੱਬ ਨੇ ਮਿਲ ਕੇ ਸਾਡੇ ਪ੍ਰੈਜ਼ੀਡੈਂਟ, ਜਿਹੜੇ ਕਿ ਨੌਵੀਂ ਵਾਰ ਪ੍ਰੈਜ਼ੀਡੈਂਟ ਬਣੇ ਨੇ ਲਾਇਨਸ ਕਲੱਬ ਬਟਾਲਾ ਪ੍ਰਿੰਸ ਦੇ, ਔਰ ਇਹ ਬਹੁਤ ਵੱਡੀ ਉਪਲਬਧੀ ਹੈ ਉਹਨਾਂ ਦੀ ਕਿ ਉਹਨਾਂ ਦੇ ਸਾਰੇ ਮੈਂਬਰਸ ਨੂੰ ਉਹਨਾਂ ਦੇ ਕਲੱਬ ਦੇ ਉਹਨਾਂ ਤੇ ਬਹੁਤ ਵਿਸ਼ਵਾਸ ਹੈ, ਉਹਨਾਂ ਦੀ ਲੀਡਰਸ਼ਿਪ ਤੇ ਬਹੁਤ ਵਿਸ਼ਵਾਸ ਹੈ ਔਰ ਭਰੋਸਾ ਹੈ ਕਿ ਉਹਨਾਂ ਨੇ ਉਹਨਾਂ ਨੂੰ ਨੌਵੀਂ ਵਾਰੀ ਪ੍ਰਧਾਨ ਬਣਾਇਆ ਹੈ। ਪਹਿਲਾਂ ਤੇ ਅਸੀਂ ਸਾਰੇ ਮਿਲ ਕੇ, ਸਾਰੇ ਸਾਥੀ, ਰਜੀਵ ਵਿਗ ਜੀ ਔਰ ਰਕੇਸ਼ ਜੀ, ਰਾਜੂ ਜੀ, ਵਿਕਰਮ ਜੀ ਤੇ ਸਾਰੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਨਰੇਸ਼ ਲੂਥਰਾ ਜੀ, ਕਿ ਵੀ ਉਹਨਾਂ ਤੇ ਇੰਨਾ ਵਿਸ਼ਵਾਸ ਹੈ ਕਿ ਉਹਨਾਂ ਨੂੰ ਨੌਵੀਂ ਵਾਰੀ ਪ੍ਰਧਾਨ ਬਣਾਇਆ ਗਿਆ ਹੈ। ਇਹਦੇ ਵਾਸਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਔਰ ਅੱਜ ਜਨਮ ਦਿਨ ਵੀ ਬਟਾਲੇ ਦੇ ਸਾਰੇ ਹੀ Lions ਕਲੱਬ ਨੇ ਮਿਲ ਕੇ ਸੈਲੀਬ੍ਰੇਟ ਕੀਤਾ ਹੈ ਬਟਾਲਾ ਕਲੱਬ 'ਚ। ਇਹਦੇ ਵਾਸਤੇ ਵੀ ਬਹੁਤ ਵੱਡੀ ਐਗਜ਼ਾਮਪਲ ਹੈ ਔਰ ਬਹੁਤ ਵੱਡਾ ਇੱਕ ਉਪਰਾਲਾ ਲਾਇਨ ਰਾਜੀਵ ਵਿਗ ਜੀ ਨੇ ਕੀਤਾ ਹੈ ਕਿ ਵੀ ਅਸੀਂ ਬਟਾਲੇ ਨੂੰ ਸਾਰਿਆਂ ਨੂੰ ਇਕਜੁੱਟ ਰੱਖਣਾ ਹੈ ਔਰ ਉਹਨਾਂ ਨੇ ਇਕਜੁੱਟ ਰੱਖਿਆ ਦਾ ਹੈ। ਔਰ ਜਿਹੜਾ ਪਿਛਲਾ ਇਲੈਕਸ਼ਨ ਹੋਇਆ ਰਾਮਨਗਰ, ਉਹ ਵੀ ਸਾਡਾ ਬਟਾਲੇ ਦੇ ਹੀ ਇਕਜੁੱਟ ਹੋਣ ਦੇ ਕਾਰਨ ਹੀ ਤਿੰਨੇ ਹੀ ਕੈਂਡੀਡੇਟਸ ਉੱਥੋਂ ਜਿੱਤ ਕੇ ਆਏ ਨੇ। ਔਰ ਮੈਂ ਅੱਜ ਇਸ ਖੁਸ਼ੀ ਦੇ ਮੌਕੇ ਤੇ ਬਟਾਲੇ ਦੇ ਸਾਰੇ ਲਾਇਨਸ ਮੈਂਬਰ ਨੂੰ ਅਪੀਲ ਕਰਦਾ ਕਿ ਆਓ ਅਸੀਂ ਆਪਣੀ ਯੂਨਿਟੀ ਬਣਾ ਕੇ ਰੱਖੀਏ, ਤਾਂ ਕਿ ਜਦੋਂ ਵੀ ਕੋਈ ਸਾਡਾ ਕੋਈ ਵੀ ਲੀਡਰ, ਲਾਇਨ ਲੀਡਰ ਆਵੇ, ਉਹ ਪਹਿਲਾਂ ਬਟਾਲੇ ਆਵੇ ਔਰ ਸਾਨੂੰ ਇੱਥੇ ਮਿਲੇ, ਤਾਂ ਕਿ ਅਸੀਂ ਉਹਨਾਂ ਦੀ ਵੱਧ ਤੋਂ ਵੱਧ ਜਿਹੜੀ ਲਾਇਨਿਜ਼ਮ ਦੀ ਸੇਵਾ ਕਰ ਸਕੀਏ। ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨਿਜ਼ਮ ਸਰ।
ਅੱਜ ਬੜਾ ਖੁਸ਼ੀ ਦਾ ਮੌਕਾ ਹੈ ਜੀ। MJF lion Harwant Mahajan ਜੀ, President Lions Club Batala Prince, Secretary Batala Club, ਉਹਨਾਂ ਦਾ ਅੱਜ ਬਰਥਡੇ ਮਨਾਇਆ ਸਾਰੇ ਲਾਇਨਸ ਕਲੱਬ ਨੇ ਮਿਲ ਕੇ, ਜਿਹਦੇ ਵਿੱਚ ਸਾਡੇ ਨਵ ਨਿਯੁਕਤ ਜਿਹੜੇ ਡਿਸਟ੍ਰਿਕਟ ਗਵਰਨਰ 2025-26 ਨੇ BM Goyal ਸਾਹਿਬ, ਉਹਨਾਂ ਦੀ ਟੀਮ, ਉਹਨਾਂ ਦੀ ਕਲੱਬ ਦੇ ਪ੍ਰਧਾਨ ਤੇ ਜੋ ਉਹਨਾਂ ਨਵੇਂ ਰੀਜਨ ਬਣਾਏ, ਰੀਜਨ ਚੇਅਰਮੈਨ ਬਣਾਏ ਨੇ ਨਰੇਸ਼ ਲੂਥਰਾ ਜੀ ਤੇ ਜ਼ੋਨ ਚੇਅਰਮੈਨ ਬਣਾਏ ਨੇ, ਸਾਰੇ ਕਲੱਬਾਂ ਦੇ ਪ੍ਰਧਾਨ ਇੱਥੇ ਆਏ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਹਰਵੰਤ ਮਹਾਜਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਹਾਂਜੀ, ਮੈਂ ਅੱਜ ਬਹੁਤ ਸ਼ੁਕਰਗੁਜ਼ਾਰ ਹਾਂ। ਅੱਜ ਮੇਰੇ ਬਰਥਡੇ ਦੇ ਉੱਤੇ ਜਿਸ ਤਰ੍ਹਾਂ ਦਾ ਆਯੋਜਨ, ਸਾਰੀ ਆਲ ਲਾਇਨਸ ਕਲੱਬ ਦੇ ਜਿਹੜੇ ਮੈਂਬਰ ਆਏ ਆ, ਰਾਜੀਵ ਵਿਗ ਜੀ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਆਲ ਲਾਇਨਸ ਉਹਨਾਂ ਨੇ ਬਣਾਇਆ ਦਾ, ਉਹ ਸਾਰੇ ਮੈਂਬਰ ਅੱਜ ਬਰਥਡੇ ਤੇ ਇੱਥੇ ਪਹੁੰਚੇ ਆ। ਸਪੈਸ਼ਲੀ ਸਾਡੇ ਇਲੈਕਟਡ ਗਵਰਨਰ ਲਾਇਨ VM Goyal ਜੀ ਸਪੈਸ਼ਲ ਤੌਰ ਤੇ ਪਧਾਰੇ, ਉਹਨਾਂ ਦੇ ਨਾਲ ਰਕੇਸ਼ ਜੀ, ਉਹਨਾਂ ਦੀ ਸਮਾਈਲ ਕਲੱਬ ਦੇ ਪ੍ਰੈਜ਼ੀਡੈਂਟ ਨੇ ਜਿਹੜੇ, ਔਰ ਸਾਡੇ ਚੇਅਰਮੈਨ ਕਲੱਬ ਦੇ ਲਾਇਨ ਰਜਿੰਦਰ ਤ੍ਰੇਨ ਜੀ, ਔਰ ਸਾਡੇ ਰੀਜਨ ਚੇਅਰਮੈਨ ਨਰੇਸ਼ ਲੂਥਰਾ ਜੀ, ਆਪਣਾ ਰਜੇਸ਼ ਸਹਿਦੇਵ ਜੀ, ਲਾਇਨਸ ਕਲੱਬ ਮੁਸਕਾਨ ਦੇ ਪ੍ਰੈਜ਼ੀਡੈਂਟ ਚੀਮਾ ਜੀ ਔਰ ਗਗਨ ਜੀ ਔਰ ਮੇਰੇ ਸੈਕਟਰੀ ਵਿਕਰਮ ਚੋਪੜਾ ਜੀ, ਸਾਰਿਆਂ ਨੇ ਇੱਥੇ ਆ ਕੇ ਬਹੁਤ ਅੱਛੇ ਸੈਲੀਬ੍ਰੇਟ ਕੀਤਾ ਬਰਥਡੇ ਦਾ ਔਰ ਮੈਨੂੰ ਫਿਰ ਇੱਕ ਵਾਰੀ ਉਹਨਾਂ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਆ। ਮੈਂ ਆਪਣੇ ਗਵਰਨਰ ਸਾਹਿਬ, ਆਪਣੇ ਸਾਡੇ ਡਿਸਟ੍ਰਿਕਟ ਕੋਆਰਡੀਨੇਟਰ ਰਾਜੀਵ ਵਿਗ ਜੀ, ਆਪਣੇ ਤ੍ਰੇਨ ਸਾਹਿਬ ਔਰ ਸਾਰਿਆਂ ਦੀ ਅਗਵਾਈ ਦੇ ਵਿੱਚ ਇਹ ਚੀਜ਼ ਦਾ ਅਹਿਦ ਕਰਨਾ ਤੇ ਮੈਂ ਅੱਗੇ ਤੋਂ ਵੀ ਵਧੀਆ ਤੋਂ ਵਧੀਆ ਜਿਹੜੇ ਪ੍ਰੋਜੈਕਟ ਔਰ ਆਪਣੇ ਕਲੱਬ ਵਾਸਤੇ ਔਰ ਆਪਣੇ ਡਿਸਟ੍ਰਿਕਟ ਵਾਸਤੇ ਵਧੀਆ ਤੋਂ ਵਧੀਆ ਕੰਮ ਕਰਾਂਗਾ ਔਰ ਜੋ ਮੇਰੀ ਡਿਊਟੀ ਮੇਰੇ ਗਵਰਨਰ ਸਾਹਿਬ ਲਾਉਣਗੇ, ਮੈਂ ਤਨਦੇਹੀ ਨਾਲ ਨਿਭਾਵਾਂਗਾ। ਧੰਨਵਾਦ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਵਾ। ਸਾਡੇ Lions club Prince president MJF lion Harwant Mahajan ਜੀ ਦਾ ਬਰਥਡੇ ਆ ਔਰ ਸਾਰੇ ਬਟਾਲੇ ਦੇ ਆਲ ਲਾਇਨਸ ਕਲੱਬ ਦੇ ਪ੍ਰੈਜ਼ੀਡੈਂਟ ਔਰ ਸਾਡੇ ਡਿਸਟ੍ਰਿਕਟ ਗਵਰਨਰ ਨਵ ਨਿਯੁਕਤ ਜਿਹੜੇ ਹੋਏ ਨੇ, ਸਾਰੇ ਉਹਨਾਂ ਨੂੰ ਆਸ਼ੀਰਵਾਦ ਔਰ ਮੁਬਾਰਕਬਾਦ ਦੇਣ ਵਾਸਤੇ ਆਏ ਆ। ਮੈਂ ਐਜ਼ ਏ ਕਲੱਬ ਸੈਕਟਰੀ ਉਹਨਾਂ ਦਾ ਸਾਰਿਆਂ ਦਾ welcome ਕਰਨਾ ਔਰ ਬਹੁਤ ਬਹੁਤ ਧੰਨਵਾਦ ਕਰਨਾ ਕਿ ਉਹ ਸਾਡੇ ਪ੍ਰੈਜ਼ੀਡੈਂਟ ਸਰ ਦੇ ਬਰਥਡੇ 'ਚ ਸ਼ਾਮਿਲ ਹੋਏ ਆ। ਔਰ ਸਾਨੂੰ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ 2025-26 ਵਾਸਤੇ ਵੀ ਕੈਬਨਿਟ ਨੇ ਉਹਨਾਂ ਨੂੰ ਫਿਰ ਤੋਂ ਸਰਬਸੰਮਤੀ ਨਾਲ ਪ੍ਰੈਜ਼ੀਡੈਂਟ ਬਣਾ ਦਿੱਤਾ ਵਾ। ਸਾਡੀ ਕਲੱਬ ਵੱਲੋਂ ਔਰ ਐਜ਼ ਸੈਕਟਰੀ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਧੰਨਵਾਦ।